ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਵੀਰ ਜੀ ਤੁਹਾਨੂੰ ਦਿਖਾਉਂਦੇ ਆ ਆਪਾਂ ਝੋਟੀਆਂ ਪਹਿਲਣਾਂ, ਤਿੰਨ ਤਾਜ਼ੀਆਂ ਸੂਈਆਂ ਝੋਟੀਆਂ, ਬਹੁਤ ਚੰਗੀਆਂ ਕੱਟੀਆਂ ਤਾਜ਼ੀਆਂ ਸੂਈਆਂ। ਇੱਕ ਆਹ ਕੱਟੀ ਆ, ਇਹਦੀ ਵਿਚਾਰੀ ਕਰਮਾਂ ਵਾਲੀ ਦੀ ਜਾਨ ਬਚੀ ਆ, ਅੱਜ ਹੀ ਬਚੀ ਆ ਤੇ ਬਹੁਤ ਚੰਗੀ ਕੱਟੀ ਆ ਜੀ ਇਹ ਵੀ। ਤੇ ਇੱਕ ਆਹ ਵੀ ਝੋਟੀ ਤਾਜ਼ੀ ਸੂਈ ਆ, ਕੱਟੀ ਮਗਰ ਆ ਇਹਦੇ। ਆਹ ਵੀ ਝੋਟੀ ਜਿਹੜੀ ਆ ਤਾਜ਼ੀ ਸੂਈ ਆ, ਇਹਦੇ ਮਗਰ ਵੀ ਕੱਟੀ ਆ ਜਿਹੜੀ। ਤੇ ਤੁਹਾਨੂੰ ਸਾਰੀਆਂ ਵਿਖਾਉਂਦੇ ਆ, ਤਸੱਲੀ ਕਰਾਉਂਦੇ ਆ ਜੀ ਤੁਹਾਡੀ ਪੂਰੀ। ਇੱਕ ਆਹ ਝੋਟੀ ਆ, ਇਹ ਵੀ ਤਾਜ਼ੀ ਸੂਈ ਆ ਤੇ ਬੋਲੇ ਤੇ ਹੀ ਆ ਹਲੇ ਝੋਟੀਆਂ। ਤੇ ਕਰਿਓ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਸਾਰੀਆਂ ਤੁਹਾਨੂੰ ਕੱਲੀ ਕੱਲੀ ਕਰਕੇ ਕੱਲੀ ਕੱਲੀ ਦੀ ਡਿਟੇਲ ਦੱਸਦੇ ਆ, ਕੱਲੀ ਕੱਲੀ ਦੀ ਗੱਲਬਾਤ ਕਰਦੇ ਆ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ। Onkar dairy farm ਤੇ ਤੁਹਾਡਾ ਸਵਾਗਤ ਹੈ ਜੀ। ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ 9779283441, 9779283441। ਦਿਲੋਂ ਧੰਨਵਾਦ ਆ ਵੀਰ ਜੀ ਤੁਹਾਡੇ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇਣ ਡੇ ਜੋ। ਕੱਲ ਵੀਡੀਓ ਪਾਈ ਸੀ, ਮਾਲ ਵੇਖ ਗਿਆ, ਬਾਕੀ ਮਾਲ ਆਈ ਜਾਂਦਾ ਜਾਈ ਜਾਂਦਾ, ਬਹੁਤ ਵਧੀਆ ਕੰਮ ਚੱਲਣ ਡਿਆ ਜੀ। ਤੇ ਅੱਜ ਆਪਣੇ ਕੋਲ ਤਿੰਨ ਝੋਟੀਆਂ ਜਿਹੜੀਆਂ, ਝੋਟੀਆਂ ਤਾਂ ਆਪਣੇ ਕੋਲ ਕਾਫੀ ਆ, ਤਿੰਨ ਝੋਟੀਆਂ ਜਿਹੜੀਆਂ ਚਾਰ ਕਾਲੀਆਂ ਸ਼ਾਹ ਤਾਜ਼ੀਆਂ ਸੂਈਆਂ ਤੁਹਾਨੂੰ ਉਹ ਦਿਖਾਲਦੇ ਆ। ਤੇ ਇੱਕ ਜਿਹੜੀ ਆ ਇਹ ਕੱਟੀ ਆ, ਇਹਦੀ ਕਰਮਾਂ ਵਾਲੀ ਦੀ ਆਪਾਂ ਜਾਨ ਬਚਾਈ ਆ। ਤੇ ਇੱਕ ਤੁਹਾਨੂੰ ਇਹ ਵਿਖਾਉਣੀ ਆ। ਵਿਖਾ ਲਓ ਮੰਗਲੂ ਜੀ ਮਾੜਾ ਜਿਹਾ ਨੇੜੇ ਕਰਕੇ ਥਣ ਥੁਣ ਵਿਖਾ ਲਓ ਕੱਟੀ ਦੇ, ਵੇਖੋ ਚਵੇਂ ਥਣ ਵੇਖੋ ਜੀ, ਲਾਗੇ ਕਰਕੇ ਵਿਖਾ ਲਓ ਪੂਰੀ। ਕੱਟੀ ਜਿਹੜੀ ਆ ਬਣਦੇ ਰੁੱਖ ਤੇ ਪੂਰੀ ਤਿਆਰ ਆ, ਖੀਰੀ ਕੱਟੀ ਆ। ਸਿੰਗ ਦੀ ਕੁਆਲਿਟੀ ਵਿਖਾ ਲਓ ਜੀ। ਲਿਆਓ ਤੁਸੀਂ ਖੋਲੋ ਮੰਗਲੂ ਜੀ, ਮੈਂ ਫੜਦਾ ਹੁਣ। ਸਿੰਗ ਦੀ ਕੁਆਲਿਟੀ ਵਿਖਾ ਲਓ ਜੀ, ਨਿੱਕੀ ਨਿੱਕੀ ਸਿੰਗੀ ਆ ਤੇ ਬਹੁਤ ਚੰਗੀ ਕੱਟੀ ਆ ਜੀ। ਵੇਖੋ ਜੀ, ਬਣਨ ਯੋਗ ਆ, ਮਤਲਬ ਮਹੀਨੇ ਤੱਕ ਬਣ ਜੇ, ਦੋਵਾਂ ਤੱਕ ਬਣ ਜੇ, ਚੰਗੇ ਰੁਪਈਆਂ ਦੀ ਕੱਟੀ ਤਿਆਰ ਹੋ ਜਾਊਗੀ। ਤੇ ਚੰਗੀ ਵਧੀਆ ਕੱਟੀ ਆ ਜੀ। ਤੋਰੋ ਜੀ, ਇੱਧਰ ਨੂੰ ਤੋਰ ਦਿਓ। ਅੰਦਰ ਨੂੰ ਤੋਰਨੀ ਕਿ ਬਾਹਰ ਨੂੰ ਤੋਰਨੀ ਜੀ? ਤੋਰ ਦੋ, ਤੋਰ ਦੋ, ਅੰਦਰ ਨੂੰ ਤੋਰ ਦੋ। ਲਓ ਜੀ, ਵੇਖੋ ਵੀਰ ਜੀ, ਕਰੋ ਚੈੱਕ ਜੀ। ਬਹੁਤ ਚੰਗੀ ਕੱਟੀ ਆ। ਇਹਦੀ ਕਰਮਾਂ ਵਾਲੀ ਦੀ ਅੱਜ ਜਾਨ ਬਚਣੀ ਸੀ ਵਿਚਾਰੀ ਦੀ। ਸਿੰਗ ਸੁੰਗ ਦੀ ਕੁਆਲਿਟੀ ਸਾਰਾ ਕੁਛ ਹੀ ਬਹੁਤ ਚੰਗਾ ਜੀ। ਇਹ ਚਲੋ ਜੀ, ਇਹ ਆਪਾਂ ਕੱਟੀ ਚੋਂ ਆਪਾਂ ਮੁਨਾਫਾ ਤਾਂ ਲੈਣਾ ਨਹੀਂ ਜੀ, ਜਸ ਬਸ ਦੇਣ ਲੈਣ ਵਾਲੀ ਕੀਮਤ ਹੀ ਆ। ਇਹ ਕੱਟੀ ਦੇ ਦਈਏ ਆਪਾਂ ਜਿੰਨੇ 'ਚ ਆਪਾਂ ਨੂੰ ਪਈ ਆ 24,500 ਦੀ, 24,300 ਚ ਪਈ ਆ, 24,300 ਦੀ ਦਵਾਂਗੇ ਜੀ। ਬਸ ਜੀ, ਲਾਸਟ ਹੀ ਚੋਂ 100 ਰੁਪਈਆ ਵੀ ਨਹੀਂ ਆਪਾਂ ਲੈਂਦੇ। ਬਾਕੀ ਕੱਟੀ ਬਹੁਤ ਚੰਗੀ ਆ ਜੀ। ਇਹ ਵੀ ਮੈਂ ਸ਼ਹਿਰ ਨੂੰ ਜਾਂਦਾ ਸੀ ਤੇ ਜਾ ਰਹੀ ਸੀ ਤੇ ਇਹਦੀ ਜਾਨ ਬਚ ਗਈ ਕਰਮਾਂ ਵਾਲੀ ਦੀ, ਤੇ ਬਹੁਤ ਚੰਗੀ ਕੱਟੀ ਆ ਜੀ। ਬਾਕੀ ਵੇਖ ਲਓ, ਫੇਰ ਆਪਣੀ ਤਸੱਲੀ ਕਰ ਲਓ, ਸਿੰਗ ਸੁੰਗ ਬਣਨ ਯੋਗ ਆ ਕੱਟੀ, ਪਿੱਠ ਪੁੜਾ ਪੂਰੀ ਕਾਇਮ ਆ, ਸਾਂਭੀ ਵੀ ਪੂਰੀ ਆ, ਥਣ ਥੁਣ ਵੀ ਬਹੁਤ ਚੰਗੇ ਆ, ਗੈਪ ਤੇ ਥਣ ਆ, ਚਾਰ ਹੀ ਥਣ ਆ ਜੀ, ਕੋਈ ਐਕਸਟਰਾ ਥਣ ਨਹੀਂ ਹੈਗਾ। ਆ ਵੇਖ ਲਓ। ਤੇ ਖੋਲੋ ਜੀ ਇਹਨੂੰ ਵੀ। ਇਹ ਝੋਟੀ ਦੇ ਮਗਰ ਕੱਟੀ ਆ, ਇਹਦੇ ਕੋਲ 10 ਕਿਲੋ ਦੇ ਕਰੀਬ ਦੁੱਧ ਤਿਆਰ ਆ। ਆਹ ਕੱਟੀ ਜੀ ਇਹਦੇ ਮਗਰ ਤੇ ਤਾਜ਼ੀ ਸੂਈ ਆ। ਥਣ ਲੇਵੇ ਦੀ ਕੁਆਲਿਟੀ, ਕੱਟੀ ਬਹੁਤ ਚੰਗੀ ਹੈ ਵੀ, ਤਾਜ਼ੀ ਸੂਈ ਆ, ਬਹੁਤ ਚੰਗੀ ਕੱਟੀ ਹੈ ਜੀ। ਵੇਖੋ ਲੇਵਾ। ਲੈ ਜਾਓ, ਲੈ ਜਾਓ ਜੀ, ਲੈ ਜਾ, ਲੈ ਜਾ।
ਆ ਜਾ, ਆ ਜਾ, ਛੇਤੀ ਆ ਜਾ। ਆ ਪੁੱਤ। ਚੱਲ।
ਲੈ ਆ, ਲੈ ਜਾ। ਬਹੁਤ ਚੰਗੀ ਝੋਟੀ ਹੈ ਜੀ, ਵੇਖੋ ਜੀ, ਕਰੋ ਤਸੱਲੀ, ਕਰੋ ਚੈੱਕ ਥਣ ਲੇਵੇ ਦੀ ਕੁਆਲਿਟੀ ਇਹਦੀ। ਪੂਰਾ ਲੇਵਾ, 10 ਕਿਲੋ ਦੇ ਕਰੀਬ ਦੁੱਧ ਤਿਆਰ ਆ। ਤੇ ਮਾਲਵੇ ਦੀ ਝੋਟੀ ਦੀ ਕੀਮਤ ਦੇਸੀ ਵਾਲੀ ਜੀ, ਕੱਟੀ ਦਵਾਂਗੇ 90,000 ਦੀ। ਕੋਈ ਹੋਰ ਮਗਲੂ ਮਾਣ ਤਾਣ ਕਰ ਦਈਏ, ਕਿੰਨਾ ਕਰ ਦਈਏ?
ਹਜ਼ਾਰ ਛੱਡ ਦੋ।
ਦੋ ਛੱਡ ਦਈਏ, ਠੀਕ ਆ, 85 ਦੀ ਕੱਟੀ ਦਵਾਂਗੇ ਜੀ। ਜੈਸ ਨੋ ਜੀ। ਦੇਖੋ ਜੀ ਕੁਆਲਿਟੀ, ਬਹੁਤ ਚੰਗੀ ਕੱਟੀ ਹੈ ਜੀ।
ਦੁੱਧ ਦੇਖੋ।
ਦੁੱਧ 10 ਕਿਲੋ। ਆਹ ਕੱਟੀ ਕੋਲ ਦੁੱਧ 10 ਕਿਲੋ ਤਿਆਰ ਹੈ ਜੀ। ਇਹਦੇ ਮਗਰ ਵੀ ਕੱਟੀ ਆ ਜੇ ਜੀ। ਆਹ ਜਿਹੜੀ ਕੱਟੀ ਜੀ ਇਹਦੇ ਮਗਰ ਤਾਜੀ ਸੂਈ ਆ, ਦੋ ਦੰਦ ਹੀ ਇਹ ਵਾ, ਦੋ ਦੰਦ ਹੀ ਉਹ ਵਾ ਤੇ ਦੋ ਦੰਦ ਹੀ ਇਹ ਵਾ। ਦੰਦ ਦਿਖਾਲੇ ਨਹੀਂ ਉਹਦੇ ਕੱਟੀ ਦੇ, ਚੱਲ ਕੋਈ ਨਹੀਂ। ਇਹ ਵੇਖੋ ਜੀ ਥਣ ਲੇਵੇ ਦੀ ਕੁਆਲਿਟੀ। ਅੰਦਰ ਲੈ ਜਾ, ਅੰਦਰ ਲੈ ਜਾ, ਅੰਦਰ ਨੂੰ, ਅੰਦਰ ਨੂੰ, ਅੰਦਰੋਂ ਘੁਮਾ ਲਿਆ। ਵੇਖੋ ਜੀ, ਬਹੁਤ ਚੰਗੀ ਕੱਟੀ ਹੈ ਜੀ। ਵੇਖੋ ਜੀ ਲੇਵਾ, ਲਾਲੀਆਂ ਫੜੀ ਫਿਰਦਾ ਲੇਵਾ ਪੂਰਾ। ਵੇਖੋ ਜੀ ਕੁਆਲਿਟੀ, ਐਂ ਦੱਸਦੀ ਕਿ ਨਹੀਂ, ਵੱਡੀ ਝੋਟੀ ਆ।
ਵੇਖੋ ਸਿੰਗ ਸੁੰਗ ਦੀ ਕੁਆਲਿਟੀ। ਇਹ ਕੱਟੀ ਜਿਹੜੀ ਆ, ਇਹ ਦੇਵਾਂਗੇ ਜੀ ਆਪਾਂ ਲੱਖ ਦੇ ਏੜ ਗੇੜ। ਕੋਈ ਮਾਣ ਤਾਣ ਮੰਗਲੂ ਕਰ ਦਈਏ ਤਾਂ ਕਿੰਨਾ ਕਰ ਦਈਏ? ਕੱਟੀ ਵੀ ਮਗਰ ਬਹੁਤ ਵਧੀਆ। ਕਿੰਨੇ ਦੇ ਦਈਏ?
99 ਦੀ।
99 ਦੀ ਨਹੀਂ, 95 ਦੀ ਦਈਏ।
ਜਾਣ ਜਾਣ।
ਹੈਂ? ਹੋਰ ਛੱਡ ਦਈਏ? ਕਿੰਨੇ ਦੀ ਦੇ ਦਈਏ ਲਾਸਟ ਹੀ?
94 ਦੀ।
ਹੋਰ ਛੱਡ ਦੇ ਕੋਈ।
93 ਦੀ।
ਹੋਰ ਛੱਡ ਦੇ।
93, 92 ਦੇ ਦੋ।
ਬਸ 92 ਦੀ ਦੇਵਾਂਗੇ ਜੀ ਲਾਸਟ। ਠੀਕ ਆ?
ਹਾਂਜੀ।
ਤੇ ਆ ਵਿਖਾ ਲਓ ਜੀ, ਇਹ ਵੀ ਕੱਟੀ, ਇਹ ਵੀ ਤਾਜ਼ੀ ਸੂਈ ਆ।
ਆ
ਇਹਦੇ ਕੋਲ ਬੋਲਾ 8 ਕਿਲੋ ਦੇ ਕਰੀਬ ਆ। ਮਗਰ ਇਹਦੇ ਕੱਟਾ। ਸਿੰਗ ਸੁੰਗ ਦੀ ਕੁਆਲਿਟੀ ਵੇਖੋ ਜੀ ਕੱਟੀ ਦੀ ਇਹਦੀ। ਉਹ ਕੱਟਾ ਜੀ ਮਗਰ ਇਹਦੇ। ਵੇਖੋ ਜੀ ਕੱਟੀ ਇਹਦੀ, ਬਹੁਤ ਚੰਗੀ ਆ।
ਅਜੇ ਪੁੱਤ ਬੁਰੇ।
ਵੇਖੋ ਜੀ ਕੱਟੀ। ਦੁੱਧ ਇਹ ਵੀ 11-12 ਕਿਲੋ ਦੇਣ ਵਾਲੀ। ਤੋਰਦੇ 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 ਘੁਮਾ ਲਾ ਅੰਦਰੋਂ, ਹੋਰ ਲੈ ਜਾ। ਵੇਖੋ ਜੀ ਕੱਟੀ। ਮਈਆਂ ਆਪਣੇ ਕੋਲ ਹੋਰ ਵੀ ਆ, ਫੇਰ ਤੁਹਾਨੂੰ ਦਿਖਾ ਲਾਂਗੇ ਜੀ ਉਹ। ਆਹ ਵੇਖੋ,
ਰਾਣੀ ਆ ਜਾ, ਗੋਲੀ ਚੁੱਕੀ ਆ ਜਾ।
ਇਹ ਝੋਟੀ ਮੰਗਲੂ ਕਿੰਨੇ ਦੇ ਦਈਏ? ਦੇ ਦਈਏ ਇੱਕ ਪੰਜ ਦੀ? ਹੈਂ? ਇੱਕ ਪੰਜ ਦੀ ਦੇ ਦਈਏ? ਕਰ ਦਈਏ ਮਾਣ ਤਾਣ?
ਕਰ ਦੋ ਮਾਨਤਾ।
ਕਿੰਨੇ ਦੇ ਦਈਏ ਫਿਰ?
ਇੱਕ ਤਿੰਨ ਦੀ।
ਪੂਰੇ ਲੱਖ ਦੀ ਕੱਟੀ ਦੇਵਾਂਗੇ ਜੀ। ਬਸ ਇਹਦੀ ਜਾਇਜ਼ ਹੀ ਕੀਮਤ ਹੈ। ਆਹ ਬੱਚਾ ਜੀ, ਤਾਜ਼ੀ ਸੂਈ ਜੇ। ਜਮਾਂ ਜਾਇਜ਼ ਜਾਇਜ਼ ਕੀਮਤਾਂ ਕੀਤੀਆਂ, ਕੱਟੀਆਂ ਬਹੁਤ ਚੰਗੀਆਂ। ਆਹ ਝੋਟੀ ਦਾ ਬੱਚਾ ਲਾ, ਧਾਰਾਂ ਵਿਖਾ ਲਈਏ ਇਹਦੀ।
ਇਹਦਾ?
ਹਾਂ, ਇਹਦਾ ਬੰਨ੍ਹਿਆ।
ਕਿਹੜੀ?
ਉਹ ਜਿਹੜੀ ਬੰਨ੍ਹਿਆ ਅੰਦਰ ਇੱਥੇ ਭਿੜ, ਉਹ ਭਿੜਦੀ ਆ, ਕੋਈ ਨਹੀਂ ਬੰਨ੍ਹਿਆ ਤੂੰ।
ਕਿਉਂ? ਬਾਹਰ ਪੱਠੇ ਦੇ ਬਾਹਰ ਪਾਏ।
ਪੱਠੇ ਮੈਂ ਪਾ ਦੂੰ ਅੰਦਰ।
ਲੈ ਭਰਾ, ਬਾਹਰ ਪੱਠੇ ਪਾਏ।
ਲਓ ਮੰਗਲੂ ਜੀ, ਬੰਨੋ ਬੱਚਾ, ਅੱਗੇ ਬੰਨ ਦੋ। ਵੇਖੋ ਜੀ ਕੱਟੀ ਪਸਮਾਲ ਆ ਗਈ, ਤੁਹਾਨੂੰ ਵਿਖਾ ਲਈਏ ਥਣ। ਵੇਖੋ ਜੀ ਹੁਣ। ਫੜ ਬਾਲਟੀ ਫੜਾ। ਮਗਰ ਵੀ ਕੱਟੀ ਆ ਜੀ, ਬਹੁਤ ਚੰਗੀ ਆ। ਵੇਖੋ, ਫੜ ਫੋਨ ਫੜ, ਆ ਜਾ ਇੱਧਰ।